ਤਕੋਦਾ ਉਸ ਸਾਲ ਕੋ ਵਾਹਿਗੁਰੂ ਦਾ ਸੱਚੇ ਤਖਤ ਦਾ ਹੁਕਮ ਹੈ ਤੇ ਇੱਕ ਨਿਮਾਣੇ ਸਿੱਖ ਦੇ ਤੌਰ ਤੇ ਉਸ ਹੁਕਮ ਦੀ ਪੂਰਤੀ ਕਰ ਰਹੇ ਆਂ ਔਰ ਸੇਵਾ ਤੇ ਸਿਮਰਨ ਜਿਹੜਾ ਸਿੱਖੀ ਦੇ ਵਿੱਚ ਇੱਕ ਮਲੱਖਣ ਸਿਧਾਂਤ ਸਤਗੁਰਾਂ ਨੇ ਦਿੱਤਾ ਹੈ ਤੇ ਨਾਲ ਦੇਖੋ ਗੱਡੀ ਵੱਡੀ ਮਰਜ਼ਾਦਾ ਸਰਦੀ ਹੈ ਕਿ ਜੇ ਕਿਸੇ ਸਿੱਖ ਨੂੰ ਕੋਈ ਵਗਿਆ ਹੁੰਦੀ ਹੈ ਕੋਈ ਭੋਲ ਹੁੰਦੀ ਹੈ ਤੇ ਉਹਦੀ ਵੀ ਸੁਧਾਈ ਜਿਹੜੀ ਹੈ ਉਹ ਸੇਵਾ ਤੇ ਸਿਮਰ ਨਾਲ ਕੀਤੀ ਜਾਂਦੀ ਅੱਜ ਉਸ ਜਿਹੜੀ ਤਨਖਾਹ ਆ ਉਹਦਾ ਇਹਦਾ ਸੇਵਾ ਤੇ ਸਿਮਰਨ ਦਾ ਜਿਹੜਾ ਹੁਕਮ ਹੋਇਆ ਹੈ ਉਹਦਾ ਅੱਜ ਤੀਜਾ ਦਿਨ ਸੀ ਉਹ ਜਿਹੜੀ ਸ੍ਰੀ ਅਕਾਲ ਤਖਸਾਲ ਨੂੰ ਪੰ ਸਿੰਘ ਸਹਿਬਾਨ ਵੱਲੋਂ ਹੁਕਮ ਸੁਣਾਇਆ ਗਿਆ ਸੀ ਉਹਦੀ ਅੱਜ ਹੁਕਮ ਦੀ ਜਿਹੜੀ ਆ ਤੀਜੇ ਦਿਨ ਦੀ ਪੂਰਤੀ ਕੀਤੀ ਉਹਨੂੰ ਇਸ ਤੋਂ ਬਾਅਦ ਕਿੱਥੇ ਇਸ ਤੋਂ ਬਾਅਦ ਜਿਹੜਾ ਹੁਕਮ ਹੈ ਉਹ ਸ੍ਰੀ ਦਰਬਾਰ ਸਾਹਿਬ ਸ੍ਰੀ ਤਨਤਨ ਸਾਹਿਬ ਦੀ ਹੈ ਉੱਥੇ ਦੋ ਦਿਨ ਸੇਵਾ ਕਰਨੇ